ਜਾਵੇ ਜਰ ਜਰ ਤਾ ਜਾਵੇ ਜਰ ਜਰ ਤਾ ਜਾਵੇ ਤੇਰ ਜਾਵੇ ਤਾ ਜਾਵੇ ਮੇਰਾ ਤਕੀ ਰਗਦੀਨ ਸ਼ਾਹ ਸਾਹਿਬ ਆ ਰਹੇ ਬੁਲਾਰੇ ਜਿਉਂਦੇ ਨੇ ਮੇਰੇ ਬੋਲ ਪਾਈ ਖੜੇ ਹੋਏ ਪੁਲ ਤੋਂ ਜੇਸੀ ਪ੍ਰਵਾਹ ਖੜਾ ਲੱਗਿਆ ਜਿਹੜਾ ਮੇਰਾ ਸਭ ਤੋਂ ਪੁਰਾਣਾ ਘਰੇ ਹੋਇਆ ਖੜੇ ਹੋਏ ਜੀ ਬੋਲੇ ਸੋਨਿਆ ਲੋ ਬੜੇ ਤਰ ਕਰਾ ਲੋ ਖੜਾ ਦੇ ਜੀ ਸਾਈਡ ਤੇ ਕਰਾ ਦੇ पवन गु तारी कटा पवन गु तारी कटा पवन गु तारी ਸਭ ਦਾ ਕਿਹੜਾ ਟਰਾਲੀ ਦੇ ਹਾਂਜੀ ਇਹਦਾ ਕਿਹੜਾ ਟਰਾਲੀ ਦੇ ਇਹਦਾ ਵੀ ਮਤਲਬ ਆ ਰਿਹਾ ਹੈ ਇਹਦਾ ਉਹ ਬਾਹਰ ਦਾ ਇਹਦਾ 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 ਕਿਹੜਾ ਟਰਾਲੀ ਦੇ ਉਹ ਮੰਨੇ ਬਕਰੇ ਜਿਹਨੇ ਕੱਤਾ ਦੇ ਮਿਲਾਓ ਪਾਪਾ ਬਹੁਤ ਵੱਡੇ ਬੈਠੇ ਆ ਗੱਡੀ ਆ ਗੱਡੀ ਜੀ ਬੱਡੇ ਬੈਠੇ ਆ ਇਹਦਾ ਨਾਲ ਦੇ ਸੋਨਾ ਦੇ ਸਾਤ ਸੰਗ ਜੀਓ ਇਹ ਜੋ ਚੋਲਾ ਜੋ ਜੈਲਾ ਸਾਹਿਬ ਦੇ ਵਿਦਾਇ ਮਾਰਿਆ ਸਥਿਤ ਹੈ ਗੁਰਪ੍ਰਸਾਦ ਜੀ ਇਹ ਚੋਲਾ ਕਿੱਥੋਂ ਆਇਆ ਕਿਵੇਂ ਆਇਆ ਬਹੁਤ ਘੱਟ ਸੰਗਤਾਂ ਜਾਣਦੀਆਂ ਨੇ ਇਹ ਚੋਲਾ ਅਰਬ ਦੇਸ਼ ਦੇ ਵਿੱਚੋਂ ਆਇਆ ਅਰਬ ਦੇਸ਼ ਦੇ ਵਿੱਚ ਲਾਜਵੰਦ ਲਾਜਵੰਦ ਰਾਜਾ ਸੀ ਸਾਤ ਸੰਗ ਜੀ ਤੁਹਾਨੂੰ ਨਾਮ ਦੇ ਪਾਸ ਦੁਨੀਆ ਤਾ ਦੇ ਜੋ ਅਰਬ ਦੇਸ਼ ਵਿੱਚ ਗਏ ਆ ਉਸ ਰਾਜ ਦੇ ਵਿੱਚ ਗਏ ਉਸ ਗੁਰਪ੍ਰਸਾਦ ਜੀ ਇਹ ਚੋਲਾ ਬਲਮਾਤ ਆਕਾਰਪੁਰਖ ਵੱਲੋਂ ਗੁਰਮਾਰਾਈ ਦੇ ਤੰਦੇ ਉੱਤੇ ਆਇਆ ਜਿਹਦੇ ਉੱਤੇ ਜਿਹਦੇ ਉੱਤੇ ਸੱਸ ਸੱਤ ਤਰ੍ਹਾਂ ਦੀਆਂ ਲਾਇਤਾ ਲਿਖੀਆਂ ਹੋਈਆਂ ਐ ਸਾਇਤਾ ਲਿਖੀਆਂ ਹੋਈਆਂ ਸਾਡੇ ਕੁਰਾਨ ਦੀਆਂ ਐਤਾ ਲਿਖੀਆਂ ਹੋਈਆਂ ਸਭ ਤਾਂ ਗੁਲਾਮਾਂ ਦੇ ਪਾਸ ਸਾਜੀ ਗੁਰਬਾਣੀ ਦਾ ਪ੍ਰਚਾਰ ਕਰਦੇ ਕਰਦੇ ਸਨ ਨਾਂਕਾਜ਼ਾਂ ਤੋਂ ਹਮਾਲ ਕਰਦੇ ਸਨ ਜਦੋਂ ਲੋਕਾਂ ਨੇ ਸੁਣਿਆ ਕਿ ਚੋਲਾ ਇੰਨੇ ਐਤਾ ਵਾਲਾ ਪਹਿਨੇ ਹੋਇਆ ਹੈ ਬਹੁਤ ਇਹ ਤਾਂ ਇਹ ਤੁਹਾਨੂੰ ਕੋ ਇਹ ਤਾਂ ਹਿੰਦੂਤਾਂ ਦਾ ਪ੍ਰਚਾਰ ਕਰਿਆ ਇਹ ਤਾਂ ਸਿੱਖਤਾਂ ਦਾ ਪ੍ਰਚਾਰ ਕਰਿਆ ਪਤਾ ਨਹੀਂ ਕਿਹੜੇ ਤੋਂ ਦਾ ਪ੍ਰਚਾਰ ਕਰ ਸਾਡੇ ਮੁਸਲਮਾਨਾਂ ਦਾ ਤੁਹਾਡਾ ਪ੍ਰਚਾਰ ਨਹੀਂ ਕਰਦੇ ਜਾ ਕੇ ਸ਼ਿਕਾਇਤ ਲਾਈ ਰਾਜਪਤ ਨੇ ਇਹ ਸੁਣਿਆ ਉਹਨੇ ਕਹ ਵੀ ਜਾਓ ਉਸ ਨੂੰ ਮਾਲ ਨੁਕਾ ਦਿਓ ਜਿਹੜਾ ਸਾਡੇ ਸੂਲਾਂ ਦੇ ਬਦਲ ਚੱਲਦਾ ਹੈ ਸਾਸਰ ਸਿੰਘ ਮਾਲ ਦੇ ਵਾਸਤੇ ਗਿਆ ਤਾਂ ਨੂੰ ਕੋ ਨਾਨਕ ਪਾਸ ਸਾਨੂੰ ਭਾਰਤ ਸੁੱਟਿਆ ਗਿਆ ਕੋਏ ਕਿ ਦੱਬਿਆ ਗਿਆ ਲੇਕਿਨ ਤੁਨ ਕੋ ਨਾਨਕ ਪਾਸੇ ਫੁੱਲ ਵਾਂਗੂ ਬਾਹਰ ਆ ਗਏ ਉਹਨਾਂ ਦਾ ਭੜਮ ਤੋੜਿਆ ਸਾਜਾ ਅਗਦਾ ਅਜੇ ਕਿ ਸੀਸ ਚੁਕਾਇਆ ਉਹਦੇ ਸੇਵਕਾਂ ਨੇ ਕਿ ਉਹ ਤਾਂ ਨਾ ਭਾਰਤ ਸੁੱਟਿਆ ਮਰਦਾ ਏ ਨਾ ਪਾਣੀ ਈ ਡੋਬਿਆ ਮਰਦਾ ਏ ਨਾ ਕੋਏ ਕਿ ਬੇ ਤੇ ਡੁੱਬਿਆ ਮਰਦਾ ਏ ਸਾਸਨਜੋ ਆਜ ਆਜ ਬੰਤ ਜਦੋਂ ਸਾਹਮਣੇ ਗਿਆ ਬਈ ਤਾਂ ਸਵਾਲ ਜਵਾਬ ਹੋਏ ਸਾਰ ਆਖਰ ਲਾਜ ਲਾਜ ਵੱਦ ਨੂੰ ਸੀਸ ਝੁਕਾਣਾ ਪਿਆ ਸਾਧ ਸੰਗ ਜੀ ਔਰ ਇਹ ਇਹ ਜਿਹੜਾ ਚੋਲਾ ਹੈ ਉਹ ਜਿਹੜਾ ਲਾਜ ਵੱਦ ਹੈ ਉਹਨੇ ਕਿਹਾ ਵੀ ਇਹ ਚੋਲਾ ਮਿੰਦੂ ਦੇਦੇ ਪਹਿਲਾਂ ਤੋਂ ਨੇ ਆਖੜ ਚ ਕਿਹਾ ਲੇਕਿਨ ਜਦੋਂ ਸਾਡੀ ਸਮਝ ਆ ਗਈ ਸੀਸ ਝੁਕਾਇਆ ਗੁਰਦਾਨ ਘਪਾ ਸਦੇ ਚਾਨਲ ਵਿੱਚ ਉਹਦਾ murid ਬਣ ਗਿਆ ਤੇ ਇਹ ਜਿਹੜਾ ਚੋਲਾ ਹੈ ਇਹ ਉਹ ਚੋਲਾ ਜਿਹੜਾ ਅਕਾਲ ਪੁਰਖ ਤਲਗੋ ਨਾਨਕ ਪਾਸ਼ਾ ਨੇ ਦਿੱਤਾ ਸੀ ਮੇਰਾ ਹੰਡਾ ਜਰਨਾਲ ਸਿੰਘ ਦਾ 90 ਸਾਲ ਕਰੀਏ ਮੇਰੀ ਉਮਰ ਹੈ ਇਹ ਸੰਗ ਖੰਡਾ ਉਸ ਚੈਨੀਆਂ ਤੋਂ ਚੱਲਦਾ ਤੇ ਡੇਰਾ ਸਾਹਿਬ ਪਹੁੰਚਦੇ ਆ ਡੇਰਾ ਸਾਹਿਬ ਜਿਹੜਾ ਚੌੜਾ ਸਾਹਿਬ ਹੈ ਇਹ ਕਾਬਲੀ ਮਹਲ ਜੋ ਗੁਰੂ ਨਾਨਕ ਪਾਤਸ਼ਾਹ ਦੇ ਅੰਸ਼ ਵਿੱਚੋਂ 7ਵੀਂ ਪੀੜੀ ਵਿੱਚੋਂ ਇਹ 7ਵੀਂ ਪੀੜੀ ਵਿੱਚੋਂ ਇਹ ਸੁਆ ਅਫਗਾਨਿਸਤਾਨ ਦਾ ਸ਼ਹਿਰ ਸੁਹਾਣਾ ਉੱਥੇ ਦਾ ਤੋਤਾ ਮਾਲਸੀ ਉਹਦੇ ਕੋਲੋਂ ਜਾ ਕੇ ਇਹ ਜਿਹੜਾ ਚੋੜਾ ਸਾਹਬ ਹੈ ਇਹਨੇ ਉਹਦੀ ਪਹਾੜੀਆਂ ਵਿੱਚ ਦੱਬਿਆ ਗਿਆ ਤੇ ਉਥੋਂ ਇਹਨੇ ਪੁੱਟ ਕੇ ਲਿਆਂਦਾ ਪੱਥਰ ਨੂੰ ਬਾਣੀ ਦੇ ਨਾਲ ਦੂਰ ਕੀਤਾ ਜਿਹੜਾ ਚੁੱਕਿਆ ਨਹੀਂ ਸਿੱਝਦਾ ਤੇ ਉਸ ਵੇਲੇ ਗੁਰੂ ਮਹਾਰਾਜ ਜੀ ਨੇ ਕਾਬਲੀ ਮਾਲ ਨੂੰ ਭਾਖਿਆ ਦਿੱਤੀ ਕਿ ਤੂੰ ਜਪਜੀ ਸਾਹਿਬ ਦਾ ਪਾਠ ਕਰਕੇ ਪਾਣੀ ਲਾ ਕੇ ਕੋਲ ਪਾਠ ਕਰਕੇ ਉਹਦੇ ਉੱਤੇ ਛੱਤੇ ਅਮਾਰ ਤੈਨੂੰ ਆਪਣੇ ਆਪ ਇਹਦਾ ਰਸਤਾ ਜਿਹੜਾ ਉਹ ਮਿਲ ਦੇਗਾ ਕਾਬਲੀ ਮਾਲ ਨੇ ਉਸ ਪੱਥਰ ਦੇ ਉੱਤੇ ਜਪਜੀ ਸਾਹਿਬ ਦਾ ਪਾਠ ਕੀਤਾ ਪਹਿਲਾਂ ਫਿਰ ਉਹ ਪਾਣੀ ਛੱਟੇ ਮਾਰੇ ਪੱਥਰ ਰੰਬੇ ਹੋ ਗਿਆ ਕਾਬਲੀ ਮਾਲ ਸੰਗਤ ਦੇ ਸਮੇਂ ਉੱਥੋਂ ਜਨਾ ਇੱਕ ਚੋਲਾ ਸਭ ਲਾ ਕੇ ਤੇ ਫਿਰ ਡੇਰਾ ਸਭ ਪਹੁੰਚਿਆ ਜਿਹਦਾ ਅੱਜ ਬਹੁਤ ਦੇਰ ਤੋਂ ਲੱਗ ਕੇ ਚੋਲੇ ਸਾਹ ਦਾ ਜਦੋਂ ਆ ਮੇਲਾ ਹੈ ਸੰਗ ਰੂਪ ਵਿੱਚ ਦਰਸ਼ਨ ਕਰਨ ਦੇ ਉਹ ਸੰਗ ਕੇ ਸੰਗਤ ਇਕੱਠੇ ਹੋ ਕੇ ਦਾਮੀਆ ਉਹ ਚੋਲੇ ਸਾਹਿਬ ਦੇ ਦਰਸ਼ਨ ਕਰਨ ਤੇ ਜੋ ਕੋਈ ਸਰਦਾ ਨਾਲ ਆਪਣੀਆਂ ਅਦਾਸ ਬੇਨਤੀ ਕਰਦਾ ਸਾ ਸੰਗ ਜੋ ਉਹਦੀ ਪੂਰੀ ਕਰਦਾ ਇਹ ਚੋਲਾ ਸਾਹਿਬ ਦਾ ਇਤਿਹਾਸ ਹੈ ਵਾਹਿਗੁਰੂ ਜੀ ਖਾਸਾ ਵਾਹਿਗੁਰੂ